P B S by Balvir YouTube channel ਵਿੱਚ ਤੁਹਾਡਾ ਸਵਾਗਤ। ਸਾਡਾ ਅੱਜ ਦਾ ਵਿਸ਼ਾ ਹੈ ਸਮਾਨਤਾ ਦਾ ਅਧਿਕਾਰ। ਪ੍ਰਸਤਾਵਨਾ ਵਿੱਚ ਦਰਜ ਸਮਾਨਤਾ ਦੇ ਉਦੇਸ਼ ਨੂੰ ਸੰਵਿਧਾਨ ਦੀ ਧਾਰਾ ਚੌਦਾਂ ਤੋਂ ਅਠਾਰਾਂ ਵਿੱਚ ਵਿਸਤ੍ਰਿਤ ਰੂਪ ਨਾਲ ਪ੍ਰਗਟ ਕੀਤਾ ਗਿਆ ਹੈ। ਸਮਾਨਤਾ ਦਾ ਅਧਿਕਾਰ ਲੋਕਤੰਤਰ ਰਾਜ ਦੀ ਬੁਨਿਆਦ ਹੈ। ਆਜ਼ਾਦੀ ਤੋਂ ਪਹਿਲਾਂ ਭਾਰਤ ਵਿੱਚ ਵਿਅਕਤੀਆਂ ਨਾਲ ਜਾਤ, ਧਰਮ, ਨਸਲ, ਰੰਗ ਆਦਿ ਦੇ ਆਧਾਰ ਤੇ ਵਿਤਕਰੇ ਕੀਤੇ ਜਾਂਦੇ ਸਨ। ਆਜ਼ਾਦੀ ਤੋਂ ਬਾਅਦ ਭਾਰਤ ਵਿੱਚ ਲੋਕਤੰਤਰੀ ਸਰਕਾਰ ਅਪਣਾਏ ਜਾਣ ਕਾਰਨ ਇਹਨਾਂ ਵਿਤਕਰਿਆਂ ਦੀ ਮਨਾਹੀ ਜ਼ਰੂਰੀ ਸੀ। ਇਸ ਉਦੇਸ਼ ਦੀ ਪੂਰਤੀ ਲਈ ਭਾਰਤ ਦੇ ਸੰਵਿਧਾਨ ਵਿੱਚ ਸਮਾਨਤਾ ਦਾ ਅਧਿਕਾਰ ਸ਼ਾਮਲ ਕੀਤਾ ਗਿਆ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਸੰਵਿਧਾਨ ਦੀ ਧਾਰਾ ਚੌਦਾਂ ਤੇ ਚਰਚਾ ਕਰਾਂਗੇ। ਧਾਰਾ ਚੌਦਾਂ ਅਨੁਸਾਰ ਵਿਵਸਥਾ ਕੀਤੀ ਗਈ ਹੈ ਕਿ ਭਾਰਤ ਦੇ ਖੇਤਰ ਅੰਦਰ ਰਾਜ ਕਿਸੇ ਵਿਅਕਤੀ ਨੂੰ ਕਾਨੂੰਨ ਦੇ ਸਾਹਮਣੇ ਸਮਾਨਤਾ, ਇਕੁਐਲਿਟੀ ਬਿਫੋਰ ਲਾਅ, ਜਾਂ ਕਾਨੂੰਨ ਦੁਆਰਾ ਸਮਾਨ ਸੁਰੱਖਿਆ, ਇਕੁਅਲ ਪ੍ਰੋਟੈਕਸ਼ਨ ਆਫ ਲਾਜ਼, ਤੋਂ ਇਨਕਾਰ ਨਹੀਂ ਕਰੇਗਾ। ਇਸ ਧਾਰਾ ਵਿੱਚ ਤਿੰਨ ਬਿੰਦੂ ਮਹੱਤਵਪੂਰਨ ਹਨ। ਨੰਬਰ ਇੱਕ, ਵਿਅਕਤੀ। ਇਹ ਵਿਵਸਥਾ ਸਾਰੇ ਵਿਅਕਤੀਆਂ ਨੂੰ ਅਧਿਕਾਰ ਪ੍ਰਦਾਨ ਕਰਦੀ ਹੈ, ਬੇਸ਼ੱਕ ਨਾਗਰਿਕ ਹੋਣ ਜਾਂ ਵਿਦੇਸ਼ੀ। ਇਸ ਤੋਂ ਇਲਾਵਾ ਵਿਅਕਤੀ ਸ਼ਬਦ ਕਾਨੂੰਨੀ ਵਿਅਕਤੀ, ਜਿਵੇਂ ਕਿ ਕਾਨੂੰਨੀ ਕਾਰਪੋਰੇਸ਼ਨ, ਕੰਪਨੀਆਂ, ਰਜਿਸਟਰਡ ਸੁਸਾਇਟੀਆਂ ਜਾਂ ਕਿਸੇ ਹੋਰ ਕਿਸਮ ਦਾ ਕਾਨੂੰਨੀ ਵਿਅਕਤੀ ਸ਼ਾਮਲ ਹੈ। ਨੰਬਰ ਦੋ, ਕਾਨੂੰਨ ਸਾਹਮਣੇ ਸਮਾਨਤਾ, ਇਕੁਐਲਿਟੀ ਬਿਫੋਰ ਲਾਅ। ਕਾਨੂੰਨ ਸਾਹਮਣੇ ਸਮਾਨਤਾ ਦੀ ਧਾਰਨਾ ਬ੍ਰਿਟਿਸ਼ ਮੂਲ ਦੀ ਹੈ, ਜਿਸ ਦਾ ਅਰਥ ਹੈ ਕਿ ਨੰਬਰ ਇੱਕ, ਕਿਸੇ ਵੀ ਵਿਅਕਤੀ ਦੇ ਹੱਕ ਵਿੱਚ ਕਿਸੇ ਵਿਸ਼ੇਸ਼ ਅਧਿਕਾਰਾਂ ਦੀ ਅਣਹੋਂਦ। ਨੰਬਰ ਦੋ, ਦੇਸ਼ ਦੇ ਸਧਾਰਨ ਕਾਨੂੰਨ ਪ੍ਰਤੀ ਸਾਰੇ ਵਿਅਕਤੀਆਂ ਦੀ ਬਰਾਬਰ ਅਧੀਨਗੀ। ਨੰਬਰ ਤਿੰਨ, ਕੋਈ ਵੀ ਵਿਅਕਤੀ ਅਮੀਰ ਹੋਵੇ ਜਾਂ ਗਰੀਬ, ਉੱਚਾ ਹੋਵੇ ਜਾਂ ਨੀਵਾਂ, ਸਰਕਾਰੀ ਹੋਵੇ ਜਾਂ ਗੈਰ ਸਰਕਾਰੀ, ਕਾਨੂੰਨ ਤੋਂ ਉੱਪਰ ਨਹੀਂ ਹੈ। ਕਾਨੂੰਨ ਸਾਹਮਣੇ ਸਮਾਨਤਾ ਨਕਾਰਾਤਮਕ ਸੰਕਲਪ ਹੈ। ਇਹ ਬ੍ਰਿਟਿਸ਼ ਕਾਨੂੰਨ ਸ਼ਾਸਤਰੀ ਏ ਵੀ ਡਾਈਸੀ ਦੁਆਰਾ ਪੇਸ਼ ਕੀਤੇ ਗਏ ਕਾਨੂੰਨ ਦੇ ਰਾਜ ਤੋਂ ਪ੍ਰਭਾਵਿਤ ਹੈ। ਨੰਬਰ ਤਿੰਨ, ਕਾਨੂੰਨ ਸਾਹਮਣੇ ਸਮਾਨ ਸੁਰੱਖਿਆ, ਇਕੁਅਲ ਪ੍ਰੋਟੈਕਸ਼ਨ ਆਫ ਲਾਜ਼। ਇਹ ਇੱਕ ਸਕਾਰਾਤਮਕ ਸੰਕਲਪ ਹੈ ਜਿਸ ਨੂੰ ਅਮਰੀਕਾ ਦੇ ਸੰਵਿਧਾਨ ਤੋਂ ਲਿਆ ਹੈ। ਇਸ ਦੇ ਅਨੁਸਾਰ ਨੰਬਰ ਇੱਕ, ਕਾਨੂੰਨਾਂ ਦੁਆਰਾ ਪ੍ਰਵਾਨ ਕੀਤੇ ਗਏ ਵਿਸ਼ੇਸ਼ ਅਧਿਕਾਰਾਂ ਅਤੇ ਦੇਣਦਾਰੀਆਂ ਦੋਵਾਂ ਵਿੱਚ ਸਮਾਨ ਹਾਲਾਤਾਂ ਵਿੱਚ ਵਿਵਹਾਰ ਦੀ ਸਮਾਨਤਾ, the equality of treatment under equal circumstances। Number ਦੋ, ਸਮਾਨ ਸਥਿਤੀ ਵਾਲੇ ਸਾਰੇ ਵਿਅਕਤੀਆਂ ਲਈ ਇੱਕੋ ਜਿਹੇ ਕਾਨੂੰਨਾਂ ਦਾ ਇੱਕੋ ਜਿਹਾ ਉਪਯੋਗ। ਨੰਬਰ ਤਿੰਨ, ਸਮਾਨ ਲੋਕਾਂ ਨਾਲ ਬਿਨਾਂ ਕਿਸੇ ਭੇਦ ਭਾਵ ਦੇ ਇੱਕੋ ਜਿਹਾ ਵਿਵਹਾਰ ਕੀਤਾ ਜਾਣਾ ਚਾਹੀਦਾ ਹੈ।
ਮਾਨਯੋਗ ਸੁਪਰੀਮ ਕੋਰਟ ਨੇ ਕਿਹਾ, ਜਿੱਥੇ ਸਮਾਨ ਅਤੇ ਅਸਮਾਨ ਲੋਕਾਂ ਵਿੱਚ ਵੱਖਰਾ ਵਿਵਹਾਰ ਕੀਤਾ ਜਾਂਦਾ ਹੈ, ਉੱਥੇ ਧਾਰਾ ਚੌਦਾਂ ਲਾਗੂ ਨਹੀਂ ਹੁੰਦੀ। ਜਦੋਂ ਕਿ ਧਾਰਾ ਚੌਦਾਂ ਵਰਗ ਕਾਨੂੰਨ ਬਣਾਉਣ ਤੇ ਰੋਕ ਲਗਾਉਂਦੀ ਹੈ, ਪਰੰਤੂ ਵਾਜਬ ਵਰਗੀਕਰਨ, Reasonable Classification, ਦੀ ਆਗਿਆ ਦਿੰਦੀ ਹੈ। ਇਹ ਵਰਗੀਕਰਨ ਮਨਮਾਨੀ ਜਾਂ ਨਕਲੀ ਨਹੀਂ ਹੋਣਾ ਚਾਹੀਦਾ। ਇਹ ਇੱਕ ਸਮਝਯੋਗ ਅੰਤਰ ਅਤੇ ਮਹੱਤਵਪੂਰਨ ਅੰਤਰ ਤੇ ਆਧਾਰਿਤ ਹੋਣਾ ਚਾਹੀਦਾ ਹੈ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਧਾਰਾ ਚੌਦਾਂ ਵਿੱਚ ਸ਼ਾਮਲ ਕਾਨੂੰਨ ਦਾ ਰਾਜ, ਰੂਲ ਆਫ ਲਾਅ, ਸੰਵਿਧਾਨ ਦੀ ਇੱਕ ਬੁਨਿਆਦੀ ਵਿਸ਼ੇਸ਼ਤਾ ਹੈ। ਇਸ ਲਈ ਇਸ ਨੂੰ ਇੱਕ ਸੋਧ ਦੁਆਰਾ ਵੀ ਖਤਮ ਨਹੀਂ ਕੀਤਾ ਜਾ ਸਕਦਾ। ਇਸ ਅਧਿਕਾਰ ਦੇ ਕੁਝ ਅਪਵਾਦ ਵੀ ਹਨ, ਜਿਵੇਂ ਨੰਬਰ ਇੱਕ, ਰਾਸ਼ਟਰਪਤੀ ਅਤੇ ਰਾਜਪਾਲਾਂ ਨੂੰ ਆਪਣੇ ਅਹੁਦੇ ਨਾਲ ਸੰਬੰਧਿਤ ਕਾਰਜ ਕਰਦੇ ਸਮੇਂ ਕਿਸੇ ਅਦਾਲਤ ਦੇ ਸਾਹਮਣੇ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ ਅਤੇ ਉਹਨਾਂ ਵਿਰੁੱਧ ਕੋਈ ਫੌਜਦਾਰੀ, ਕ੍ਰਿਮੀਨਲ ਪ੍ਰੋਸੀਡਿੰਗਸ, ਮੁਕੱਦਮਾ ਨਹੀਂ ਚਲਾਇਆ ਜਾ ਸਕਦਾ। ਨੰਬਰ ਦੋ, ਰਾਸ਼ਟਰਪਤੀ ਅਤੇ ਰਾਜਪਾਲਾਂ ਵਿਰੁੱਧ ਦੀਵਾਨੀ ਕਾਰਵਾਈ, ਸਿਵਲ ਪ੍ਰੋਸੀਡਿੰਗਸ, ਕਰਨ ਲਈ ਉਹਨਾਂ ਨੂੰ ਦੋ ਮਹੀਨੇ ਦਾ ਨੋਟਿਸ ਦੇਣਾ ਜ਼ਰੂਰੀ ਹੋਵੇਗਾ। ਨੰਬਰ ਤਿੰਨ, ਵਿਦੇਸ਼ੀ ਮੁਖੀਆਂ ਅਤੇ ਰਾਜਦੂਤਾਂ ਦੇ ਵਿਰੁੱਧ ਭਾਰਤੀ ਕਾਨੂੰਨ ਅਨੁਸਾਰ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ। ਨੰਬਰ ਚਾਰ, ਸੰਸਦ ਦਾ ਕੋਈ ਵੀ ਮੈਂਬਰ ਸੰਸਦ ਜਾਂ ਉਸ ਦੇ ਕਿਸੇ ਕਮੇਟੀ ਵਿੱਚ ਕਹੀ ਗਈ ਕਿਸੇ ਵੀ ਗੱਲ ਜਾਂ ਦਿੱਤੇ ਗਏ ਕਿਸੇ ਵੀ ਵੋਟ ਦੇ ਸੰਬੰਧ ਵਿੱਚ ਕਿਸੇ ਵੀ ਅਦਾਲਤ ਵਿੱਚ ਕਿਸੇ ਵੀ ਕਾਰਵਾਈ ਲਈ ਜ਼ਿੰਮੇਵਾਰ ਨਹੀਂ ਹੋਵੇਗਾ। ਨੰਬਰ ਪੰਜ, ਕਿਸੇ ਰਾਜ ਦੇ ਵਿਧਾਨ ਸਭਾ ਦੇ ਕਿਸੇ ਵੀ ਮੈਂਬਰ ਤੇ ਵਿਧਾਨ ਸਭਾ ਜਾਂ ਉਸ ਦੀ ਕਿਸੇ ਕਮੇਟੀ ਵਿੱਚ ਕਹੀ ਗਈ ਕਿਸੇ ਵੀ ਗੱਲ ਜਾਂ ਦਿੱਤੇ ਗਏ ਕਿਸੇ ਵੀ ਵੋਟ ਦੇ ਸੰਬੰਧ ਵਿੱਚ ਕਿਸੇ ਵੀ ਅਦਾਲਤ ਵਿੱਚ ਕਾਰਵਾਈ ਨਹੀਂ ਕੀਤੀ ਜਾਵੇਗੀ। ਨੰਬਰ ਛੇ, ਧਾਰਾ ਇਕੱਤੀ ਸੀ ਧਾਰਾ ਚੌਦਾਂ ਦਾ ਅਪਵਾਦ ਹੈ। ਇਹ ਪ੍ਰਦਾਨ ਕਰਦਾ ਹੈ ਕਿ ਧਾਰਾ ਉਨਤਾਲੀ ਦੇ ਕਲੌਜ਼ ਬੀ ਜਾਂ ਕਲੌਜ਼ ਸੀ ਵਿੱਚ ਸ਼ਾਮਲ ਰਾਜਨੀਤੀ ਦੇ ਨਿਰਦੇਸ਼ਿਕ ਸਿਧਾਂਤਾਂ ਨੂੰ ਲਾਗੂ ਕਰਨ ਲਈ ਰਾਜ ਦੁਆਰਾ ਬਣਾਏ ਗਏ ਕਾਨੂੰਨਾਂ ਨੂੰ ਇਸ ਆਧਾਰ ਤੇ ਚੁਣੌਤੀ ਨਹੀਂ ਦਿੱਤੀ ਜਾ ਸਕਦੀ ਕਿ ਇਹ ਧਾਰਾ ਚੌਦਾਂ ਦੀ ਉਲੰਘਣਾ ਕਰਦੇ ਹਨ। ਸੁਪਰੀਮ ਕੋਰਟ ਨੇ ਕਿਹਾ ਕਿ ਜਿੱਥੇ ਧਾਰਾ ਇਕੱਤੀ ਸੀ ਆਉਂਦੀ ਹੈ, ਧਾਰਾ ਚੌਦਾਂ ਖਤਮ ਹੋ ਜਾਂਦੀ ਹੈ। ਅਗਰ ਆਪ ਜੀ ਨੂੰ ਸਾਡੀ ਵੀਡੀਓ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।